ਮਾਲਕਾਂ ਨੇ 19-20 ਲੀਟਰ ਪਹਿਲਣ ਦਾ ਦੱਸਿਆ।
ਪਹਿਲਣ ਦਾ ਬਾਈ?
ਹਾਂ, ਡੇਢ ਮਹੀਨਾ ਪਹਿਲਾਂ ਛੱਡੀ ਸੀ ਉਹਨਾਂ ਨੇ ਸੂਣ ਤੋਂ ਪਹਿਲਾਂ।
ਜੀ ਬਾਈ ਉਦੋਂ 30 ਪਲੱਸ ਆ ਨਾ।
30 ਪਲੱਸ ਬਈ।
ਆ ਲੇਵੇ ਵਿੱਚ ਬਾਈ ਤੁਸੀਂ ਢਿੱਲਾਂ ਦੇਖੋ ਕਿੰਨੀਆਂ ਨੇ ਹਨਾ, ਤੇ ਜਮਾ ਨਵਾਂ ਹਾਣ ਆ ਬਾਈ ਵੱਛੀ ਦਾ ਹਨਾ।
ਹਾਂ, ਇਹਦਾ ਲੇਵੇ ਤੇ ਬਈ ਨਾੜਾਂ ਦਾ ਜਾਲ ਹੀ ਆ ਬਈ ਚਾਰ। ਹਾਂ,
ਤੇ ਲੈ ਵੀ ਦੋਸਤੋ, ਗਰਮੀ ਦੇ ਵਿੱਚ ਬਾਈ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਹੁਤ ਵਧੀਆ ਬਾਈ ਕਹਿੰਦਾ ਦੁੱਧ ਪਾ ਦੂਗੀ ਇਹ।
ਮੋੜ ਲਾ ਬਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਦੋ ਗਾਵਾਂ ਸੇਲ ਵਾਸਤੇ ਲੈ ਕੇ ਆਏ ਹਾਂ। ਬਾਕੀ ਆਪਾਂ ਸਾਰੀ ਡਿਟੇਲ ਲੈਂਦੇ ਹਾਂ ਬਾਈ ਗਾਵਾਂ ਦੀ। ਤੇ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਬਈ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਤੇ ਆਪਾਂ ਕਿਹੜੇ ਪਿੰਡ ਖੜੇ ਆ ਇਹ ਜ਼ਰੂਰ ਦੱਸੋ।
ਮੇਰਾ ਨਾਮ ਬਈ ਹੈਪੀ ਸਿੰਘ ਆ, ਪਿੰਡ ਜੋਧਪੁਰ ਬਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਬਈ।
ਠੀਕ ਹੈ ਬਾਈ। ਠੀਕ ਹੈ ਬਾਈ।
ਆਪਣਾ ਘਰ ਬਈ ਪਸ਼ੂ ਵਾਲੇ ਹਸਪਤਾਲ ਕੋਲ ਰਹਿ ਜਾਂਦਾ ਜੋਧਪੁਰ।
ਠੀਕ ਹੈ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਬਾਈ ਹਨਾ।
ਹਾਂ ਹਾਂ ਬਈ, ਹਾਂ ਹਾਂ
ਠੀਕ ਹੈ ਬਾਈ। ਤੇ ਬਾਈ ਆਪਾਂ ਆਹ ਗਾਂ ਤੋਂ ਸ਼ੁਰੂ ਕਰ ਲਈਏ ਹਨਾ, ਕੀ ਡਿਟੇਲ ਆ ਬਾਈ ਇਹਦੀ?
ਹਾਂ ਬਈ। ਇਹ ਬਈ ਦੂਜਾ ਸੂਆ ਵੈੜ ਹੈਗੀ।
ਠੀਕ ਹੈ।
ਇਹ ਕੱਲ ਆ ਪਰਸੋਂ ਸੂਈ ਆ ਬਈ ਇਹ।
ਠੀਕ ਹੈ ਬਾਈ।
ਹਾਂ, ਇਹ 21 ਤਰੀਕ ਦੀ ਸੂਈ, ਅੱਜ 24 ਹੋ ਗਈ ਬਈ।
ਠੀਕ ਹੈ ਬਾਈ।
ਤੇ ਬੌਲਾ ਇਹਦੇ ਥੱਲੇ 15 14 15 ਕਿਲੋ ਰੈਡੀ ਆ ਬਈ, ਜਮਾ ਚਾਹੇ 10 ਡੰਗ ਚੋ ਲੇ ਬਈ ਕੋਈ।
ਹੁਣ ਬੋਲਾ ਤਿਆਰ ਆ ਬਾਈ। ਠੀਕ ਹੈ। ਲੈ ਵੀ ਦੋਸਤੋ, ਬਾਈ ਕਹਿੰਦਾ ਭਾਵੇਂ 10 ਡੰਗ ਚੋ ਲਓ ਤੁਸੀਂ।
ਹਾਂ ਹਾਂ, ਆ ਮਾਂਗਰੇ ਦੇ ਵੱਛੀ ਆ ਬਈ, ਆ ਗਿੱਲਾ ਨਾੜੂਆ, ਉਵੇਂ ਕੋਈ ਐ ਨਹੀਂ ਵੀ ਬੰਦਾ 5-7 ਦਿਨਾਂ ਦੀ ਸੂਈ ਹੋਊਗੀ।
ਤੇ ਮਗਰ ਕੀ ਹੈ ਬਾਈ? ਹਾਂ, ਨਾੜੂਆ ਨਾਲ ਲੱਗਿਆ ਹੋਇਆ ਨਾ ਦੋਸਤੋ।
ਹਾਂ ਹਾਂ ਬਈ।
ਮੂੰਹ ਮੱਥਾ ਚੈੱਕ ਕਰ ਲਓ। ਬਾਈ ਕਹਿੰਦਾ 14-15 ਕਿਲੋ ਦੁੱਧ ਇਹਦਾ ਤਿਆਰ ਆ। ਤੇ ਹਜੇ ਤੁਸੀਂ ਐ ਲੈ ਲਓ, ਬਾਈ ਕਹਿੰਦਾ 21 ਤਰੀਕ ਦੀ ਸੂਈ ਆ ਤੇ ਅੱਜ 24 ਤਰੀਕ ਹੋਈ ਹੈ ਨਾ, ਤਿੰਨ ਕੁ ਦਿਨ ਹੋਏ ਆ ਬਾਈ ਹਨਾ।
ਹਾਂ, ਅੱਜ 3 ਕੁ ਦਿਨ ਹੋਇਆ ਸੂਈ ਨੂੰ ਬਈ।
ਤੇ ਦੁੱਧ ਦੋਸਤੋ ਬਾਈ ਆਈਡੀਆ ਜਾਂ ਕਿੱਥੇ ਤੱਕ ਲੈ ਜੂਗੀ
ਬਾਈ ਆਪਾਂ ਨੂੰ ਮਾਲਕਾਂ ਨੇ 19-20 ਲੀਟਰ ਪਹਿਲਣ ਦਾ ਦੱਸਿਆ।
ਪਹਿਲਣ ਦਾ ਬਾਈ?
ਹਾਂ, ਡੇਢ ਮਹੀਨਾ ਪਹਿਲਾਂ ਛੱਡੀ ਸੀ ਉਹਨਾਂ ਨੇ ਸੂਣ ਤੋਂ ਪਹਿਲਾਂ।
ਠੀਕ ਆ ਬਾਈ।
ਕੋਈ ਐ ਨਹੀਂ ਸੀਗਾ ਵੀ ਬੰਦਾ ਚੋਈ ਗਿਆ ਉਹ ਤਾਂ ਨਹੀਂ ਦੁੱਧ ਆਉਣਾ। ਹੁਣ ਵੀ ਜਮਾ ਬੌਲਾ ਮਾਰਦੀ, ਐ ਨਹੀਂ ਹਜੇ।
ਠੀਕ ਆ। ਲੈ ਵੀ ਦੋਸਤੋ, ਥਣ ਚੈੱਕ ਕਰ ਲਓ ਤੁਸੀਂ ਹਨਾ। ਤੇ ਬਾਈ ਮਾੜੀ ਜਿਹੀ ਤੋਰ ਦੀ ਹਨਾ ਬਾਈ, ਇੱਕ ਵਾਰੀ ਮਾੜਾ ਜਿਹਾ ਤੋਰ ਕੇ ਦਿਖਾ ਦਈਏ।
ਹਾਂ, ਤੋੜ ਦਿੰਨੇ ਬਾਈ।
ਲੈ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਦੋਸਤੋ। ਵੱਛੀ ਵੀ ਬਾਈ ਬਹੁਤ ਸੋਹਣੀ ਆ, ਪ੍ਰਿੰਟ ਬਹੁਤ ਚੰਗਾ ਗਾ ਬਾਈ ਤੇ ਹੈਵੀ ਆ, ਮਗਰੋਂ ਪਿੱਠ ਪੁੜੇ ਦੀ ਬਹੁਤ ਚੌੜੀ ਆ ਤੇ ਜਮਾਂ ਨਵਾਂ ਹਾਣ ਆ ਬਾਈ ਵੱਛੀ ਦਾ ਹਨਾ।
ਹਾਂ,
ਤੇ ਲੈ ਵੀ ਦੋਸਤੋ, ਗਰਮੀ ਦੇ ਵਿੱਚ ਬਾਈ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਹੁਤ ਵਧੀਆ ਬਾਈ ਕਹਿੰਦਾ ਦੁੱਧ ਪਾ ਦੂਗੀ ਇਹ।
ਮੋੜ ਲਾ ਬਾਈ।
ਲਓ ਵੀ ਮੋੜ ਲਿਆ ਬਾਈ, ਮੋੜ ਲਿਆ। ਤੇ ਬੇਲ ਬੂਲ ਬਹੁਤ ਲੰਬੀ ਆ ਬਾਈ। ਤੇ ਬਾਕੀ ਆਪਾਂ ਬਾਈ ਤੋਂ ਰੇਟ ਵੀ ਪਤਾ ਕਰਾਂਗੇ ਵੀ ਕੀ ਰੱਖਿਆ ਬਾਈ ਨੇ ਰੇਟ ਇਹਦਾ। ਤੇ ਦੂਜੇ ਸੂਏ ਦੋਸਤੋ ਇਹ ਹੈਗੀ ਵੱਛੀ ਆ। ਤੇ ਮੂੰਹ ਮੱਥਾ ਤੁਸੀਂ ਚੈੱਕ ਕਰ ਲਓ ਬਾਈ, ਕੰਨ ਕੁੰਨ ਵੀ ਛੋਟਾ ਹੈਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਮਗਰ ਬਾਈ ਜੇ ਕਿਸੇ ਨੇ ਵੱਛੀ ਪਾਲਣੀ ਹੋਵੇ ਤਾਂ ਵੱਛੀ ਤੁਸੀਂ ਪਾਲ ਵੀ ਸਕਦੇ ਹੋ, ਠੀਕ ਹੈ। ਚੰਗੀ ਆ, ਵਧੀਆ ਸੁਨੱਖੀ ਆ। ਤੇ ਕੀ ਬਾਈ ਡਿਮਾਂਡ ਆ ਇਹਦੀ?
ਇਹਦੀ ਡਿਮਾਂਡ ਬਾਈ ਆਪਾਂ ਮੁੱਲ 70,000 ਰੁਪਏ ਕਰਦੇ ਆ।
ਠੀਕ ਹੈ ਬਾਈ।
ਹਾਂ, 67,000 ਚੋਂ ਮਾਨਤਾਨ ਕਰ ਦਾਂਗੇ ਬਾਈ।
67,000 ਚ ਮਾਨਤਾਨ ਕਰ ਦੋਗੇ ਬਾਈ?
ਹਾਂ ਹਾਂ ਬਾਈ, ਵਧੀਆ ਕੱਦ ਕਾਠ ਵਾਲੀ ਆ ਬਾਕੀ ਥੋੜਾ ਜਿਹਾ ਐ ਨਾ ਕੋਈ ਸਮਝੇ ਬਈ ਹਜੇ ਨੀਰਾ ਨੂਰਾ ਨਹੀਂ ਪਾਇਆ।
ਠੀਕ ਆ। ਲੈ ਵੀ ਦੋਸਤੋ, ਹਾਂ, ਹਜੇ ਆਹ ਦੇਖ ਲਓ, ਖੋਲਣੀਆਂ ਵੀ ਹਜੇ ਬਾਈ ਕਹਿੰਦਾ ਵਿਹਲੀਆਂ ਹੀ ਪਈਆਂ ਹਨ ਹਜੇ ਬਾਈ, ਹਜੇ ਕੱਖ ਕੁੱਖ ਪਾਏ ਨਹੀਂ ਹੈਗੇ ਇਹਨਾਂ ਨੂੰ, ਠੀਕ ਹੈ।
ਕਿਉਂ ਤਾਂ ਬਸ। ਹਾਂ ਹਾਂ ਬਈ, ਪਾਏ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਬਾਈ।
ਤੇ ਬਾਈ ਚੋਣ ਚ ਕਿਵੇਂ ਆ? ਠੰਡੀ ਸੀਲ ਆ ਪੂਰੀ?
ਚੋਣ ਚ ਜਮਾ ਠੰਡੀ ਸੀਲ ਆ ਜਮਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਧਾਰ ਧੂਰ ਦੀ ਕੋਈ ਥਣ ਥੁਣ ਚ?
ਮੈਂ ਕਿਹਾ ਜਮਾ ਇੱਕ ਨੰਬਰ ਆ ਬਈ।
ਲੈ ਬਾਈ ਕਹਿੰਦਾ ਵੀ ਪੂਰੀ ਗਾਰੰਟੀ ਆਪਣੇ ਵੱਲੋਂ ਦੇਵਾਂਗੇ ਬਾਈ ਅਸੀਂ, ਠੀਕ ਹੈ।
ਹਾਂ, ਪੂਰ ਸਿੱਟੇ ਦੀ ਸਾਰੇ ਕਾਸੇ ਦੀ ਜ਼ਿੰਮੇਵਾਰੀ ਹੈ ਬਈ। ਕੋਈ ਐ ਨਹੀਂ ਬੰਦਾ ਆ ਕੇ ਕੋਈ ਕਮੀ ਪੇਸ਼ੀ ਕੱਢੋ ਨਾ, ਆਪਾਂ ਭਕਾਈ ਕਰਾਉਣ ਵਾਲਾ ਕੰਮ ਨਹੀਂ ਕਰਦੇ ਬਈ।
ਠੀਕ ਹੈ। ਹਾਂ ਹਾਂ ਹਾਂ, ਠੀਕ ਹੈ। ਲੈ ਬਾਈ ਥਣਾ ਥੁਣਾ ਦੀ ਬਾਈ ਕਹਿੰਦਾ ਪੂਰੀ ਸਾਫ਼ ਆ, ਠੀਕ ਹੈ ਜੀ। ਤੇ ਅੱਗੇ ਗੱਲ ਕਰ ਲਈਏ ਬਾਈ ਆਪਾਂ 2 ਨੰਬਰ ਵਾਲੀ ਦੀ, ਹਨਾ?
ਹਾਂ ਬਈ,
ਇਹਦਾ ਕੀ ਬਾਈ ਕੀ ਡਿਟੇਲ ਹੈ ਇਹਦੀ?
ਇਹ ਬੈੜ ਬਈ ਪਹਿਲਾ ਸੂਆ ਗਈ।
ਠੀਕ ਹੈ।
ਹਾਂ, ਦੂਜੇ ਸੂਏ ਵਾਸਤੇ ਬਈ ਜਮਾ ਨਰੋਲ ਖਾਲੀ ਆ।
ਅੱਛਾ, ਖਾਲੀ ਆ ਬਾਈ ਇਹ।
ਹਾਂ ਹਾਂ ਬਈ,
ਠੀਕ ਹੈ। ਲੈ ਵੀ ਦੋਸਤੋ, ਆਹ ਬੈੜ ਉੱਚੀ ਲੰਮੀ ਬਹੁਤ ਹੈ, ਕੱਦ ਕਾਠ ਤੇ ਹੈਵੀ ਬਹੁਤ ਆ, ਪਲੀ ਬਹੁਤ ਆ ਤੇ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੌੜੀ ਆ, ਹਨਾ। ਤੇ ਬਾਈ ਕਹਿੰਦਾ ਵੀ ਪਰ ਹੈ ਹਜੇ ਫਿਲਹਾਲ ਖਾਲੀ ਆ। ਦੁੱਧ ਦਿੰਦੀ ਆ ਬਾਈ ਹੁਣ ਇਹ?
ਹਾਂ ਬਈ, ਦੁੱਧ ਬਈ ਇਹਦੇ 10 ਦੇ ਗੇੜ ਹੈਗਾ।
10 ਦੇ ਗੇੜ ਹੈਗਾ ਗਾ।
ਹਾਂ ਬਈ ਹਾਂ
ਜੇ ਚੰਗੀ ਸੇਵਾ ਕਰ ਲੂ ਤਾਂ ਪਲੱਸ ਵੀ ਹੋ ਜਾਊਗਾ।
ਬਈ, ਪਲੱਸ ਜਾਊਗੀ ਥੋੜੀ ਨਾ, ਗਾਂ ਗਰਮੀ ਹੈ ਥੋੜੀ, ਮੌਸਮ ਖਾਣ ਪੀਣ ਓਪਰੇ ਥਾਂ ਕੇ ਪਸ਼ੂ ਘੱਟ ਜਾਂਦਾ ਦੁੱਧ।
ਗਰਮੀ ਵੱਧ ਆ, ਹਨਾ। ਹਾਂ, ਤੇ ਬਾਈ ਇਹਨੂੰ ਮਾੜਾ ਜਿਹਾ ਤੋਰ ਦਈਏ ਆਪਾਂ।
ਹਾਂ, ਬਾਕੀ ਵੱਡੀ ਤਾਂ ਬੈੜ ਜਮਾ ਟਰੱਕ ਜਿੱਡੀ ਬੈੜ ਆ ਬਈ।
ਠੀਕ ਹੈ ਬਾਈ, ਬੈੜ ਵੱਡੀ ਬੁੱਢੀ ਬਹੁਤ ਆ, ਹਨਾ। ਤੇ ਦੁੱਧ ਵੀ 10 ਬਾਈ ਤੋਂ ਕਹਿੰਦਾ ਵੀ 10 ਤੋਂ ਪਲੱਸ ਆ।
ਹਾਂ
ਤੇ ਜੇ ਕਿਸੇ ਨੇ ਲੈਣੀ ਹੋਵੇ ਇਹ ਵੀ ਬਾਈ ਨਾਲ ਤੁਸੀਂ ਕੰਟੈਕਟ ਕਰ ਲਿਓ। ਮੂੰਹ ਮੱਥੇ ਦੀ ਬਹੁਤ ਚੰਗੀ ਆ ਬਾਈ, ਉੱਚੀ ਲੰਮੀ ਵਹਿੜ ਆ ਪੂਰੀ, ਹਨਾ ਬਾਈ।
ਹਾਂ, ਨਸਲ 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 ਫੁੱਲ ਆ ਬਈ, ਆ ਦੇਖ ਲਓ।
ਆਹ ਦੇਖੋ ਤੁਸੀਂ, ਹਾਂ, ਨਸਲ ਨੁਸਲ ਵੀ ਪੂਰੀ ਫੁੱਲ ਹੈ।
ਹਾਂ,
ਤੇ ਦੁੱਧ ਬਾਈ ਕਹਿੰਦਾ ਵੀ ਪਹਿਲਾਂ ਨੇ ਜਦੋਂ ਇਹ ਸੂਈ ਸੀ ਤਾਂ ਕਿੰਨਾ ਦੱਸਿਆ ਸੀ ਬਾਈ ਉਦੋਂ?
30 ਪਲੱਸ ਬਈ।
30 ਪਲੱਸ ਆ ਨਾ। ਆ ਲੇਵੇ ਵਿੱਚ ਬਾਈ ਤੁਸੀਂ ਢਿੱਲਾਂ ਦੇਖੋ ਕਿੰਨੀਆਂ ਨੇ, ਹਨਾ।
ਹਾਂ, ਇਹਦਾ ਲੇਵੇ ਤੇ ਬਈ ਨਾੜਾਂ ਦਾ ਜਾਲ ਹੀ ਆ ਬਈ ਚਾਰ ਸਪੇਰੇ।
ਹਾਂ, ਆ ਦੇਖੋ ਬਹੁਤ ਘੈਂਟ ਬਾਈ, ਉੱਚੀ ਲੰਮੀ ਵਹਿੜ ਆ ਇਹ। ਤੇ ਤੁਸੀਂ ਜੇ ਇਹ ਵੀ ਲੈਣੀ ਹੋਈ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਠੀਕ ਆ। ਤੇ ਇਹਦੇ ਰੇਟ ਦੀ ਬਾਈ ਫਿਰ ਕੀ ਗੱਲਬਾਤ ਆ?
ਇਹਦਾ ਰੇਟ ਬਈ ਜੇ ਕੋਈ ਚਾਹਵਾਨ ਬੰਦਾ ਹੋਇਆ ਸਾਂਭਣ ਵਾਲਾ, ਪਾਲਣ ਵਾਲਾ, ਜਿੱਦੇ ਬਈ ਬੰਦੇ ਨੇ 3 ਮਹੀਨਿਆਂ ਦੀ ਗੱਭਣ ਚੈੱਕ ਕਰਾਤੀ ਬੈੜ, 70,000 ਦੀ ਆਪਣੀ ਵੀਡੀਓ ਸਾਂਭ ਕੇ ਰੱਖੇ ਬੰਦਾ, ਜ਼ਬਾਨ ਤੋਂ ਨਹੀਂ ਪਾਦਾ, 70,000 ਦੀ ਗਾਂ ਮੈਂ ਆਪ ਲਿਆਉਂਗਾ।
ਠੀਕ ਆ ਬਾਈ। ਹਾਂ ਹਾਂ, ਅੱਛਾ,
ਜੇ ਅਗਲੇ ਨੇ ਰੱਖ ਕੇ ਸਾਂਭ ਕੇ ਵੇਚਣੀ, ਉਹ ਅਗਲੇ ਦੀ ਇੱਛਾ।
ਉਹ ਅਗਲੇ ਦੀ ਇੱਛਾ ਹੈਗੀ।
ਹਾਂ, ਜਿੱਦੇ 3 ਮਹੀਨੇ ਦੀ ਗੱਭਣ ਹੋ ਗਈ, 70,000 ਦੀ ਗਾਂ ਮੈਂ ਲਿਆਉਂ ਬਈ।
ਹਾਂ,
ਦੁੱਧ ਚਾਹੇ 2 ਕਿਲੋ ਦੇਵੇ, ਚਾਹੇ 4 ਦੇਵੇ, ਚਾਹੇ 10 ਦੇਵੇ, ਕਿੰਨੀ ਦੇਵੇ ਬਈ।
ਠੀਕ ਹੈ, ਠੀਕ ਹੈ। ਹੁਣ ਜੇ ਤੁਸੀਂ ਹੁਣ ਸੇਲ ਕਰਨੀ ਹੈ ਤਾਂ ਬਾਈ ਨਾਲ ਤੁਸੀਂ ਇੱਕ ਵਾਰੀ ਫੋਨ ਤੇ ਕਰ ਲਿਓ ਗੱਲ, ਹਨਾ।
ਹਾਂ ਹਾਂ, ਕੋਈ ਗੱਲ ਨਹੀਂ ਬਈ, ਫੋਨ ਤੇ ਦੱਸ ਦਾਂਗੇ ਆਪਾਂ।
ਹਾਂ, ਰੇਟ ਰੂਟ ਬਾਈ ਕਹਿੰਦਾ ਵੀ ਇਹਦਾ ਫੋਨ ਤੇ ਕਰ ਲਾਂਗੇ, ਠੀਕ ਹੈ ਜੀ।
ਹਾਂ
ਲੈ ਵੀ ਦੋਸਤੋ, ਇਹ ਦੋ ਨਗ ਬਕਿਆਊ ਸੀਗੇ ਬਾਈ ਕੋਲੇ, ਤੇ ਜੇ ਕਿਸੇ ਨੇ ਲੈਣੇ ਹੋਣ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਦੇ ਰਿਹਾ ਸਕਰੀਨ ਤੇ। ਤੇ ਇੱਕ ਤਾਂ ਬਾਈ ਜਮਾਂ ਸੱਜਰ ਹੈ ਤੇ ਇੱਕ ਹੈਗੀ ਆ ਤੁਸੀਂ।
ਹਾਂ, ਇੱਕ ਆਪਣੇ ਕੋਲ ਆ ਬੈਡ ਸੀ ਬਈ, ਇਹ ਅੱਜ ਵਿਕ ਗਈ।
ਠੀਕ ਹੈ। ਅੱਛਾ, ਇਹ ਵਿਕ ਗਈ ਬਾਈ।
ਹਾਂ, ਇਹ ਵਿਕ ਗਈ ਬਈ।
ਆ ਵੀ ਬੈੜ ਸੀਗੀ ਬਾਈ ਕੋਲੇ, ਪਰ ਇਹ ਅੱਜ ਦੋਸਤੋ ਕਹਿੰਦੇ ਬਾਈ ਕਹਿੰਦਾ ਵੀ ਵਿਕ ਗਈ, ਸੌਦਾ ਹੋ ਗਿਆ ਇਹਦਾ।
ਹਾਂ ਹਾਂ
ਤੇ ਬਾਈ ਗਾਵਾਂ ਗੁਮਾਂ ਜਿਹੜੀਆਂ ਹੈਗੀਆਂ ਲੈਂਦਾ ਵੀ ਆ ਤੇ ਵੇਚਦਾ ਵੀ ਆ।
ਹਾਂ ਬਈ,
ਤੇ ਤੁਸੀਂ ਬਾਈ ਨਾਲ ਨੰਬਰ ਆ ਬਾਈ ਦਾ ਸੇਵ ਕਰਕੇ ਰੱਖ ਲਿਓ, ਕੰਟੈਕਟ ਇਹਦਾ ਸੇਵ ਕਰਕੇ ਰੱਖ ਲਿਓ, ਤੁਹਾਨੂੰ ਅੱਗੇ ਵੀ ਕੰਮ ਦੇ ਦੂਗਾ, ਹਨਾ, ਜੇ ਕਿਸੇ ਨੇ ਖਰੀਦਣੇ ਹੋਏ ਪਸ਼ੂ।
ਹਾਂ ਹਾਂ, ਬਾਕੀ ਬਈ ਧਾਰਾਂ ਮਾਰ ਕੇ ਦਿਖਾ ਦਿੰਦਾ ਜੇ ਮਾਰਨੇ ਉਹਦੀਆਂ।
ਇਸ ਗਾਂ ਦੀਆਂ ਬਾਈ।
ਹਾਂ ਹਾਂ ਬਈ,
ਠੀਕ ਹੈ।
ਲੈ ਵੀ ਦੋਸਤੋ, ਬਾਈ ਕਹਿੰਦਾ ਵੀ ਤੁਹਾਨੂੰ ਧਾਰਾ ਮਾਰ ਕੇ ਆਪਾਂ ਕਹਿ ਦਿੰਦੇ ਵੀ ਕਈ ਵਾਰੀ ਕੋਈ ਥਣ ਦੇ ਵਿੱਚ ਕੋਈ ਨੁਕਸ ਹੁੰਦਾ, ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ ਹਨਾ, ਤੇ ਤੁਹਾਨੂੰ ਲਾਈਵ ਬਾਈ ਦਿਖਾ ਵੀ ਦਿੰਦਾ ਗਾ ਧਾਰਾ ਮਾਰ ਕੇ।
ਆ ਬੱਚੀ ਚੁੰਗ ਗਈ ਥਣ ਜਦ ਇੱਕ ਵੀ ਇਹਦਾ।
ਹਾਂ, ਥਣ ਚੁੰਗ ਗਈ ਹਨਾ।
ਹਾਂ।
ਚੱਲ ਕੋਈ ਗੱਲ ਨਹੀਂ ਬਾਈ, ਇਹਦਾ ਹਿੱਸਾ ਵੀ ਜ਼ਰੂਰੀ ਆ ਹਨਾ।
ਹਾਂ ਬਈ, ਇਹਦੇ ਬਿਨਾਂ ਪਸ਼ੂ ਦਾ ਕੁਛ ਨਹੀਂ।
ਹਾਂ, ਤੇ ਆਹ ਗਾਂ ਦੋਸਤੋ ਜੇ ਤੁਸੀਂ ਖਰੀਦਣੀ ਹੋਵੇ ਤਾਂ ਖਰੀਦ ਸਕਦੇ ਹੋ। ਤੁਹਾਨੂੰ ਅੱਗੇ ਜਾ ਕੇ ਮੁੱਲ ਬਾਈ ਬਹੁਤ ਵਧੀਆ ਮੁੱਲ ਵਟਾਊਗਾ ਆਹ ਗਾਂ।
ਬਾਈ 1.30 ਦੀ ਭੈੜ ਆ ਪੂਰੀ।
ਹਾਂ, ਤੇ ਲੈ ਬਾਈ ਆਪਾਂ ਮਾੜਾ ਜਿਹਾ ਲਾ ਦਈਏ ਹਨਾ ਕੋਲੇ ਹੁਣ ਕੈਮਰਾ।
ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ।
ਲੈ ਬਾਈ ਤੁਹਾਡੇ ਸਾਹਮਣੇ ਆ ਬਾਈ ਸਾਰਾ ਕੁਝ। ਲੈ ਤੁਹਾਨੂੰ ਆਪਾਂ ਬਾਈ ਕਹਿੰਦਾ ਵੀ ਧਾਰਾ ਮਾਰ ਕੇ ਦਿਖਾਉਣੇ ਆ। ਲੈ ਬਾਈ
ਥੋੜਾ ਵੱਡਾ ਕੈਮਰੇ ਤੋਂ ਤਾਂ।
ਥੋੜਾ ਜਿਹਾ ਮੈਂ ਬੈਠਾ ਨਾ ਉਹਦੇ ਕਰਕੇ ਵੀ ਕਰਦੀ ਆ ਨਾ ਬਾਈ। ਲੈ ਵੀ ਧਾਰ ਧੂਰ ਚ ਬਾਈ ਕਹਿੰਦਾ ਵੀ ਪੂਰਾ ਵੀ ਨੁਕਸ ਨਹੀਂ ਹੈਗਾ। ਤੇ ਲੈ ਦੂਜੇ ਥਣਾਂ ਚ ਮਾਰ ਦੇ ਬਾਈ। ਲੈ ਧਾਰ ਧੂਰ ਜਮਾ ਓਕੇ ਆ ਬਾਈ। ਬਾਕੀ ਦੋਸਤੋ ਤੁਸੀਂ ਆਪ ਤਸੱਲੀ ਕਰ ਲੈਣੀ ਆ ਬਾਈ, ਠੀਕ ਆ। ਤੇ ਬਾਈ ਕੰਨਿਓ ਬਾਈ ਕਹਿੰਦਾ ਆਪਣੇ ਕੋਲੋਂ ਪੂਰੀ ਜਿਹੜੀ ਤਸੱਲੀ ਦਿੱਤੀ ਜਾਊਗੀ, ਠੀਕ ਆ ਬਾਈ।
ਹਾਂ ਬਈ, ਇਹੋ ਜਿਹੀ ਗੱਲ ਨਹੀਂ ਕੋਈ। ਹਾਂ,
ਲੈ ਦੋਸਤੋ ਸਾਰਿਆਂ ਦਾ ਧੰਨਵਾਦ ਬਾਈ, thank you. Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਦੋਸਤ ਤੱਕ ਆਪਣੀ ਵੀਡੀਓ ਇਹ ਪਹੁੰਚ ਜਾਵੇ। ਧੰਨਵਾਦ ਬਾਈ, ਸ਼ੁਕਰੀਆ।
ਧੰਨਵਾਦ ਬਾਈ।